ਕਿਹੜੇ ਮੌਕਿਆਂ ਦੀ ਬੜੀ ਹੈਗੀ ਅੰਦਰ, ਰਸੋਈ 'ਚ ਹੀ ਨਹੀਂ ਬਾਹਰ ਨਿਕਲਦੀ ਹੈਗੀ, ਨਾ ਇਹਨੂੰ ਰੋਟੀ ਦਾ ਨਾ ਟੁੱਕ ਦਾ ਹੈ। ਰਾਤ ਦੇ ਲੰਗਰ ਪਕਾਏ ਤੇ ਤਵਾ ਦੇਖ ਲੈ ਕਿਵੇਂ ਛੱਡ ਕੇ ਬੜੀ ਅੰਦਰ, ਦੇਖ ਲੈ ਤਵਾ ਇਹਨੇ ਨੀ ਚੁੱਲ੍ਹੇ ਤੋਂ ਲਾਹਿਆ ਹੈਗਾ। ਨੀ ਕਿਰਨਾ, ਨਾ ਉੱਪਰੋਂ ਨੌਂ ਵੱਜੇ ਪਏ ਨੇ, ਤੈਨੂੰ ਰੋਟੀ ਰੂਟੀ ਦਾ ਭੋਰਾ ਧਿਆਨ ਨੀ ਆ? ਜੱਗੀ ਤੜਕੇ ਦਾ ਖੇਤ ਗਿਆ ਹੋਇਆ ਹੈ।
ਮਾਂ ਮੇਰੀ ਗੱਲ ਸੁਣ ਲੈ, ਜਿੰਨਾ ਤੈਨੂੰ ਫਿਕਰ ਆ ਨਾ ਮੈਨੂੰ ਵੀ ਫਿਕਰ ਆ, ਮੇਰਾ ਬੰਦਾ ਉਹ।
ਨਾ ਜੇ ਬੰਦੇ ਦੀ ਇਹ ਲੱਗਦੀ ਏ, ਫਿਰ ਤੈਨੂੰ ਆਈ ਨਹੀਂ ਹੁੰਦਾ ਠੰਡੇ ਪਾਣੀ 'ਚ ਫਿਰਦਾ ਖੇਤ ਹੈ, ਰੋਟੀ ਲਾਉਣ ਦਾ ਹੱਕ ਨਹੀਂ ਬਣਦਾ ਤੀ ਮੈਂ ਦੇ ਆਉਂਦੀ ਦੋ ਬੁਰਕੀਆਂ ਉਹਦੀਆਂ।
ਅੱਛਾ ਹੁਣ ਤੂੰ ਖੇਤ ਜਾਵੇਂਗੀ, ਊਂ ਤਾਂ ਕਹਿੰਦੀ ਆ ਮੇਰੇ ਗੋਡੇ ਦੁਖਦੇ ਨੇ, ਮੈਨੂੰ ਤਾਂ ਆ ਹੁੰਦਾਗਾ, ਹੁਣ ਤੇਰੇ ਗੋਡੇ ਨਹੀਂ ਦੁਖਣੇ ਹੈਗੇ। ਮੈਨੂੰ ਫਿਕਰ ਬਥੇਰਾ ਉਹਦਾ, ਮੈਂ ਆਪੀ ਰੋਟੀ ਬਣੀ ਪਈ ਹੈਗੀ, ਆਪੀ ਪਾ ਕੇ ਦੇ ਦਿੰਨੀ ਹੈਗੀ। ਤੂੰ ਦੱਸ ਤੈਂ ਰੋਟੀ ਝੁਲਸਣੀ ਹੈਗੀ?
ਮੈਂ ਤਾਂ ਜਿੰਨਾ ਚਿਰ ਮੇਰੇ ਮੁੰਡੇ ਨੇ ਰੋਟੀ ਨਹੀਂ ਖਾਣੀ ਕਿ ਨਾ, ਓਨਾ ਚਿਰ ਮੈਂ ਵੀ ਨਹੀਂ ਖਾਣੀ ਹੈਗੀ। ਜਦ ਤੈਨੂੰ ਕਿਸੇ ਦਾ ਉਹ ਹੀ ਨਹੀਂ ਹੈਗਾ ਵੀ ਦੇਖ, ਜੇ ਤੇਰਾ ਪਿਓ ਹੁੰਦਾ ਨਾ ਉਰੇ, ਰੋਟੀ ਉਹਦੀ ਉਹ ਫੜਾਉਂਦਾ, ਤੇਰੇ ਨਾਲ ਮਗਜ ਮਾਰਨ ਤੇ ਇੰਨਾ ਲੋੜ ਹੀ ਨਹੀਂ ਤੀ। ਉਹ ਉੱਥੇ ਉਹ ਪੂਰਾ ਹੋ ਗਿਆ ਤੇਰਾ ਮਾਸੜ, ਉਹਨਾਂ ਦਾ ਭੋਗ ਭੂਗ ਪਵਾ ਕੇ ਉਹ ਤਾਂ ਫੇਰ ਆਊਗਾ।
ਹਾਏ ਓ ਰੱਬਾ, ਹੁਣ ਇਹਦੇ ਵਿੱਚ ਮੈਂ ਦੱਸ ਕੀ ਕਰ ਸਕਦੀ ਆ? ਜੇ ਉਹ ਗਿਆ ਹੋਇਆ ਉਹਨੂੰ ਚਾਰ ਦਿਨ ਰਹਿ ਲੈਣ ਦੇ, ਤੇਰਾ ਊਈਂ ਉਹਦੇ ਬਿਨਾਂ ਉਦਰੀ ਪਈਆਂ ਗੀ, ਜੀ ਨਹੀਂ ਲੱਗਦਾ ਹੈਗਾ।
ਮੈਂ ਉਹਦੇ ਬਿਨਾਂ ਉੱਧਰ ਦੀ ਨਹੀਂ ਹੈਗੀ, ਉੱਥੇ ਉਹ ਜਵਾਕ ਮੁੰਡੇ ਖੁੰਡੇ ਨਿਆਣੇ ਨੇ, ਉਹ ਸਿਆਣੇ ਕਰਕੇ ਚੱਲ ਮੈਂ ਆਖਿਆ ਮੈਂ ਹੀ ਛੱਡਿਆ ਤੀ ਉਹਨੂੰ, ਮੈਂ ਕਿਹਾ ਭੋਗ ਪਏ ਤੋਂ ਬਾਅਦ ਆ ਜੀ ਚੱਲ ਤੂੰ ਹੈਂ।
ਹਾਂ ਤਾਂ ਹੀ ਤਾਂ ਬਾਰ-ਬਾਰ ਉਹਨੂੰ ਯਾਦ ਕਰੀ ਜਾਨੀ ਆਗੀ। ਨੀ ਮਾਂ ਤੂੰ ਟਕੀ ਰਿਹਾ ਕਰ, ਬਹਿ ਜਾ ਕਰ ਚੁੱਪ ਕਰਕੇ, ਮੈਂ ਸਭ ਜਾਣਦੀ ਆਂ ਤੇਰੀਆਂ ਚਲਿੱਤਰੀਆਂ ਨੂੰ। ਜੇ ਤੈਂ ਰੋਟੀ ਖਾਣੀ ਆ ਤਾਂ ਦੱਸ ਦੇ, ਨਹੀਂ ਖਾਣੀ ਮੈਂ ਤਾਂ ਆਰਾਮ ਨਾਲ ਨਾ ਉਹਦੀ ਰੋਟੀ ਪੈਕ ਕਰਕੇ ਇੱਥੇ ਕਿਸੇ ਨੂੰ ਦੇਖਦੀ ਆ, ਜੇ ਕੋਈ ਆਖੇ ਲੱਗ ਜੂਗਾ।
ਕਿਉਂ ਦੇਖਣ ਨੂੰ ਕੀ ਗੱਲ ਆ? ਅੱਛਾ ਤੈਨੂੰ ਬਾਹਲਾ ਸਵਾਦ ਪੈ ਰਿਹਾ ਸੜਕਾਂ ਤੇ ਇੱਧਰ ਉੱਧਰ ਨਿਗਾਹ ਮਾਰਨ ਦਾ ਹੈ। ਹਾਂ
ਹਾਏ ਰੱਬਾ, ਮੈਂ ਨੀ ਨੀ ਮੈਂ ਕਿਸੇ ਨੂੰ ਦੇਖੂੰਗੀ ਵੀ ਕਿਸੇ ਨੂੰ ਭੇਜ ਦੂੰਗੀ।
ਨਾ ਕੋਈ ਕਿਉਂ ਦੇ- ਕੋਈ ਕਿਉਂ ਦੇ ਕੇ ਆਊਗਾ ਰੋਟੀਆਂ ਜਦ ਮੈਂ ਹੈਗੀ ਆ? ਮੈਂ ਨਾਲੇ ਭਾਈ ਗ- ਆਪਦਾ ਖੇਤੀਬਾੜੀ ਦੇਖ ਆਉਂਗੀ, ਨਾਲੇ ਮੈਂ ਦੋ ਰੋਟੀਆਂ ਦੇ ਆਉਂਗੀ ਮੁੰਡੇ ਦੀਆਂ।
ਆਹੋ ਰਾਹ ਦੇ ਵਿੱਚ ਨਾ ਅੜਕ ਕੇ ਡਿੱਗ ਪਈ, ਫੇਰ ਇੱਥੇ ਮੈਨੂੰ ਹੋਰ ਦਕੰਮਣ ਖੜਾ ਕਰੀ, ਇੱਥੇ ਚੂੜਾ ਤੜਾ ਕੇ ਪੈ ਜੀ, ਮੈਂ ਤਾਂ ਊਈਂ ਨੀ ਸਾਂਭੀ ਜਾਂਦੀ, ਐਡੀ ਵੱਡੀ ਪਈਆਂ ਤੂੰ ਕੱਟੇ ਵਰਗੀ।
ਹੈ ਹੋਰ ਤੂੰ ਤਾਂ ਮੈਨੂੰ ਗੋਦੀ ਚੱਕ ਕੇ ਲੋਰੀਆਂ ਦਿੰਨੀ ਆ ਗਾਹਾਂ। ਤੈਂ ਹੁਣ ਤਾਂ ਸਾਡਾ ਘਰ ਬਕਿਆ ਤਾ, ਹੁਣ ਵੀ ਤੈਨੂੰ ਸਬਰ ਨਹੀਂ ਹੈਗਾ। ਆ ਦੇਖ ਲੈ, ਅਸੀਂ ਇੰਨਾ ਕੋਠੀ ਵਰਗਾ ਘਰ ਵੇਚ ਕੇ ਕਿੱਥੇ ਬਿਠਾ ਦੇਤਾ।
ਅੱਛਾ ਮੇਰੇ ਪੇਕੇ ਜਾ ਕੇ ਦੇਖ, ਕਹਿ ਕਹਿ ਕਿੱਲੇ ਸਾਡੇ ਜ਼ਮੀਨ ਦੇ ਨੇ, ਸਾਰੀ ਦੁੱਗਣੀਆਂ ਦੁੱਗਣੀਆਂ ਚੀਜ਼ਾਂ ਨੇ ਆ ਤੇਰੇ ਇੱਥੇ। ਜੇ ਘਰ ਤਾਂ ਤੁਸੀਂ ਆਪਦੇ ਲੱਛਣਾਂ ਨਾਲ ਵੇਚਿਆ, ਨੌ ਮੇਰਾ ਬਦਨਾਮ ਕਰ ਦਿੰਦੇ ਹੋ। ਨਹੀਂ ਤਾਂ ਹੀ ਅਗਲਾ ਕਹਿੰਦਾ ਹੁੰਦਾ ਜੇ ਸੱਸਾਂ ਮਾਵਾਂ ਬਣ ਜਾਣ ਤਾਂ ਅਗਲਾ ਮਾਵਾਂ ਨੂੰ ਕਿਉਂ ਰੋਵੇ।
ਅੱਛਾ ਆ ਤਾਂ ਨਹੀਂ ਕਿਤੇ ਫਿਰ ਲਿਖਿਆ ਵੀ ਜੇ ਨੂੰਹਾਂ ਬਣ ਜਾਣ ਧੀਆਂ, ਫਿਰ ਅਸੀਂ ਧੀਆਂ ਨੂੰ ਕਿਉਂ ਰੋਈਏ?
ਹਾਂ
ਹੈ
ਮੈਂ ਤਾਂ ਤੈਨੂੰ ਆਪਦੀ ਸੱਸ ਸਮਝਦੀ ਨਹੀਂ ਸੀ, ਨਹੀਂ ਮੈਂ ਤਾਂ ਤੈਨੂੰ ਮਾਂ ਹੀ ਸਮਝਦੀ ਸੀ, ਪਰ ਤੂੰ ਮੇਰੀ ਮਾਂ ਬਣੀ ਨਹੀਂ।
ਬਸ ਰਹਿਣ ਦੇ। ਅੱਛਾ ਜੀ, ਤੂੰ ਨੂੰਹ ਬਣ ਕੇ ਨਹੀਂ ਚੱਲੀ ਹੈਗੀ, ਤੂੰ ਮੇਰੇ ਨਾਲ ਸਮਝ ਸੋਚ ਕੇ ਗੱਲ ਕਰੀ।
ਹਾਂ
ਤੂੰ ਮੈਨੂੰ ਮਾਂ ਵਾਲੀਆਂ ਨਜ਼ਰਾਂ ਨਾਲ ਦੇਖ ਕੇ ਤਾਂ ਦੇਖ ਵੀ ਤੈਨੂੰ ਕੀ ਨਹੀਂ ਕਰਦੀ, ਪਰ ਤੂੰ ਨੂੰਹ ਵਾਲੀ ਕਾਤ ਦਿਖਾ ਜਾਨੀ ਹੈਗੀ।
ਹਾਂ ਮੈਂ ਤਾਂ ਨੂੰਹ ਵਾਲੀ ਨਹੀਂ, ਤੂੰ ਚੌਵੀ ਘੰਟੇ ਤਾਂ ਉਹਦਾ ਨਾਮ ਜਪਦੀ ਰਹਿੰਦੀ ਆ, ਜਿਹੜੀ ਉਹ ਗੱਡੀ ਚੜ ਗਈ ਚੌਵੀ ਘੰਟੇ ਉਹਦਾ ਹੀ ਨਾ- ਨਾਮ ਜਪੀ ਜਾਂਦੀ ਆ। ਹੁਣ ਮੈਨੂੰ ਕਹਿੰਦੀ ਆਗੀ।
ਦੇਖ ਭਾਈ, ਗੱਲ ਸੁਣ ਮੇਰੀ, ਜਦ ਟਾਈਮ ਤੇ ਕੋਈ ਕੰਮ ਤੇ ਲੱਲਰ ਤੂੰ ਨਹੀਂ ਲਾਉਂਦੀ, ਰੋਟੀ ਪਾਣੀ ਤੂੰ ਨਹੀਂ ਪਕਾਉਂਦੀ, ਕੱਪੜਾ ਲੀੜਾ ਤੂੰ ਨਹੀਂ ਧੋਂਦੀ, ਬਾਈ ਉਹ ਤਾਂ ਚੇਤੇ ਆਊਗੀ, ਤੂੰ ਨਾ ਆਉਣ ਦੇ ਦੇ ਫਿਰ।
ਨਾ ਆ ਜਿਹੜੇ ਧੋਤੇ ਹੋਏ ਪਾਈ ਬੈਠੀਆਂ, ਇਹ ਕੌਣ ਧੋਂਦਾਗਾ? ਇਹ ਕੋਈ ਹੋਰ ਆ ਕੇ ਧੋਣ? ਇਹ ਲੋਕ ਧੋ ਕੇ ਜਾਂਦੇ ਨੇ ਹਨਾ, ਜਿਨ੍ਹਾਂ ਦੇ ਕੋਲੇ ਕੱਛਦੀ ਫਿਰਦੀਆਂ ਗੀ।
ਬਹਿ ਜਾ ਬਹਿ ਜਾ, ਲੋਕਾਂ ਨੂੰ ਸੁਣਾਈਆਂ ਨਾ ਕਰ, ਮੈਂ ਆਪਦੇ ਲੀੜੇ ਆਪ ਧੋਣੀ ਆ, ਜਾਂ ਤੂੰ ਅੰਦਰ ਵਗ ਜਾ। ਹਾਂ,
ਲੋਕਾਂ ਨੂੰ ਪਤਾ ਹੀ ਹੈ ਤੇਰੀ ਕਰਤੂਤ ਦਾ। ਆ ਸਾਰੇ ਦੇਖ ਲਾ, ਕੋਲਿਆਂ ਨਾਲ ਖੜ ਖੜ ਸੁਣਦੇ ਨੇ ਵੀ ਕਿਵੇਂ ਬੋਲਦੀ ਆਗੀ।
ਤੂੰ ਵਗ ਜਾ, ਅੰਦਰ ਵਗ ਜਾ ਹਾੜੇ ਰੱਬ ਦੇ ਵਾਸਤੇ।
ਆ ਰੇ ਮੈਂ ਤਾਂ ਹੱਥ ਬੰਨੇ, ਮੈਂ ਤਾਂ ਜਾਨੀ ਆ ਅੰਦਰ।
ਹਾਂ, ਮੈਂ ਤਾਂ ਤਾਂ ਨਹੀਂ ਬੋਲਦੀ ਵੀ ਜੇ ਮੇਰਾ ਮੁੰਡਾ ਆ ਗਿਆ ਕਿ ਨਾ, ਤੇਰੀ ਗੁੱਤਨੀ ਦਾ ਉਹਨੇ ਬਾਲ-ਬਾਲ ਕਰ ਦੇਣਾ। ਮੈਂ ਬਹੁਤ ਲੁੱਕਾ ਰੱਖਦੀ ਆ ਮੁੰਡੇ ਤੋਂ।
ਲੁਕੋ ਤਾਂ ਮੈਨੂੰ ਪਤਾ ਹੀ ਆ ਤੂੰ ਕਿੰਨਾ ਕੁ ਰੱਖਦੀ ਆ। ਉਹਦੇ ਸਾਹਮਣੇ ਮੈਂ ਤਾਂ ਟੁੱਬ ਟੁੱਬ ਬੋਲਦੀ ਹੁੰਨੀ ਆਗੀ। ਉਹ ਵੀ ਜਾਣਦਾ ਹੀ ਆ ਵੀ ਮੇਰੀ ਮਾਂ ਕਿੰਨੇ ਕੁ ਪਾਣੀਆਂ ਚ ਆ। ਹਾਂ, ਲੱਛਣ ਆਪਦੇ ਨਹੀਂ ਹੈਗੇ ਨਹੁੰ ਰੱਖਣ ਦੇ, ਨਹੁੰ ਮੇਰਾ ਬਦਨਾਮ ਕਰਦੀ ਆ।
ਭਾਈਆਂ ਪਿੱਟੀ ਦੇ ਕਿੱਡਾ ਡੰਡਾ ਲੱਗਿਆਗਾ। ਹਾਂ,
ਆਹੋ, ਫੇਰ ਤਾਂ ਹੀ ਅਗਲੇ ਕਹਿ ਦਿੰਦੇ ਨੇਗੇ ਵੀ ਜੇ ਸੱਸ ਨਾ, ਸੱਸ ਤਾਂ ਦੂਜਾ ਸੱਪ ਹੁੰਦੀ ਆ, ਤਾਂ ਹੀ ਦੋ ਸੱਸੇ ਲੱਗਦੇ ਨੇ।
ਅੱਛਾ, ਡੰਗ ਤਾਂ ਤੇਰੇ ਕਿਤੇ ਮਾਰਿਆ ਨਹੀਂ।
ਹਾਂ।